ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਕੀਤਾ ਕਾਬੂ। ਇਸ ਮੌਕੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀਂ ਮੋਬਾਈਲ ਖੋਹ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲੋਂ ਚਾਰ ਮੋਬਾਈਲ ਫੋਨ ਤੇ ਵਾਰਦਾਤ ਵਿੱਚ ਇਸਤੇਮਾਲ ਕੀਤੀ ਗਈ ਐਕਟਿਵਾ ਵੀ ਬਰਾਮਦ ਕੀਤੀ ਹੈ। ਉਹਨਾਂ ਕਿਹਾ ਕਿ ਇਹਨਾਂ ਦਾ ਇੱਕ ਹੋਰ ਸਾਥੀ ਵੀ ਹੈ, ਜਿਸ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਦੇ ਚੱਲਦੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਰਿਪੋਰਟ Jan Kalyan TV, ਪੱਤਰਕਾਰ ਸੁਖਦੇਵ ਮੋਨੂ, ਅੰਮ੍ਰਿਤਸਰ।
ਇਹਦੇ ਬਾਰੇ ਦੱਸੋ।
ਹਾਂਜੀ, ਇੱਕ ਨਾ 16/4/24 ਨੂੰ ਵਕਤ ਕਰੀਬ 2:30 ਵਜੇ ਇੱਕ ਰਘਬੀਰ ਸਿੰਘ ਨਾਂ ਦੇ ਵਿਅਕਤੀ ਕੋਲੋਂ ਇੱਕ ਮੋਬਾਈਲ ਸਨੈਚ ਕੀਤਾ ਸੀ ਦੋ ਸਨੈਚਰਸ ਵੱਲੋਂ, ਤੇ ਉਸ ਆਦਮੀ ਵੱਲੋਂ, ਉਸ ਸਨੈਚਰ ਵੱਲੋਂ ਜਿਹੜੇ ਸਕੂਟਰ 'ਤੇ ਸਵਾਰ ਹੋਏ ਸੀ, ਉਹਦਾ ਨੰਬਰ ਨੋਟ ਕਰ ਲਿਆ ਗਿਆ ਸੀ। ਜਦੋਂ ਸ਼ਿਕਾਇਤ ਕੀਤੀ ਤਾਂ ਤੁਰੰਤ ਪੁਲਿਸ ਵੱਲੋਂ ਮੁਸਤੈਦੀ ਵਰਤਦੇ ਹੋਏ ਉਸੇ ਤਰ੍ਹਾਂ ਫਾਲੋ ਅਪ ਕੀਤਾ ਗਿਆ ਤੇ ਉਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ ਸੀ। ਜਦੋਂ ਉਹਨਾਂ ਨੂੰ ਲਿਆ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਕੋਲੇ ਚੋਰੀ ਜਿਹੜਾ ਖੋਹਸ਼ੁਦਾ ਜਿਹੜਾ ਮੋਬਾਈਲ ਸੀ, ਉਹ ਨਾਲ ਰਿਕਵਰ ਕੀਤਾ ਗਿਆ ਤੇ ਨਾਲ ਜਿਹੜੇ ਵਹੀਕਲ 'ਤੇ ਉਹਨਾਂ ਨੇ ਖੋਹ ਕੀਤੀ ਸੀ, ਉਹ ਰਿਕਵਰ ਕੀਤਾ ਗਿਆ ਜੀ। ਇਸ ਤੋਂ ਇਲਾਵਾ ਉਹਨਾਂ ਵਿਅਕਤੀਆਂ ਨੂੰ ਦੌਰਾਨੇ ਪੁੱਛਗਿੱਛ ਹੋਰ ਵੀ ਮਤਲਬ ਕਿ ਡੀਪਲੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ 10-12 ਵਾਰਦਾਤਾਂ ਕੀਤੀਆਂ ਹੋਈਆਂ ਵਾ, ਜਿਹਦੇ ਬਾਰੇ ਅਸੀਂ ਵੱਖ-ਵੱਖ ਥਾਣਿਆਂ ਨਾਲ ਕੰਟੈਕਟ ਕਰ ਰਹੇ ਹਾਂ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜਿਹੜਾ ਲਵਪ੍ਰੀਤ ਸਿੰਘ ਉਰਫ ਲਵ ਆ, ਇਹ ਤਿੰਨੇ ਜਾਣੇ ਜਿਹੜੇ ਆ ਨਾ, ਲਵਪ੍ਰੀਤ ਸਿੰਘ ਲਵ, ਇੰਦਰਜੀਤ ਤੇ ਗੁਰਪ੍ਰਤਾਪ, ਇਸ ਉੱਥੋਂ ਦੇ ਸੰਗਤਪੁਰੇ ਦੇ ਆ ਜੀ, ਮਕਬੂਲਪੁਰਾ ਏਰੀਏ ਦੇ।
ਸਰ, ਕਿੰਨੀ ਕੁ ਉਮਰ ਹੈਗੀ ਸੀ ਇਹਦੀ?
ਉਮਰ ਤਕਰੀਬਨ 20 ਤੋਂ ਲੈ ਕੇ ਤੇ 30 ਕੁ ਸਾਲ ਦੇ ਵਿੱਚ ਵਿੱਚ ਨੇ ਸਾਰੇ।
ਹੋਰ ਸਰ, ਇਹਨਾਂ ਕੋਈ ਕੰਮ ਕਾਰ ਵੀ ਕੁਛ ਕਰਦੇ, ਨਸ਼ੇ ਦੇ?
ਇਹ ਵਿਹਲੜੀ ਨੇ ਜੀ, ਕੋਈ ਨਸ਼ੇ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ, ਵਿਹਲੜੀ ਨੇ, ਵਿਹਲੜੀ ਘੁੰਮਦੇ ਫਿਰਦੇ ਰਹਿੰਦੇ ਆ ਜੀ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਗਰੀਬੀ ਅਵਸਥਾ ਦੇ ਵਿੱਚ ਮਤਲਬ ਕਿ ਕੋਈ ਕੰਮ ਕਾਰ ਨਾ ਕਰਨਾ ਤੇ ਮਾਂ-ਬਾਪ ਜਿਹੜੇ ਕੰਮ ਕਰਦੇ ਪਏ ਆ, ਇਹਦੇ ਵਿਹਲ ਕੋਈ ਕੰਮ ਨਾ ਹੋਣ ਕਰਕੇ ਮਤਲਬ ਕਿ ਇਹਨਾਂ ਦਾ ਰੁਝਾਨ ਜਿਹੜਾ ਵਾ ਇੱਧਰ ਹੋ ਗਿਆ ਵੀ ਸ਼ੈਤਾਨ ਮਨ ਨੂੰ ਇੱਧਰ ਪਾਸੇ ਲਾਇਆ ਜਾਵੇ।
ਸਰ, ਇਹ ਚੋਰੀ ਕਰਕੇ ਗਾਂਹ ਜਿੱਥੇ ਵੇਚਦੇ ਵੂਚਦੇ ਸੀ, ਉਹਨਾਂ ਦਾ ਵੀ ਕੋਈ ਪਤਾ ਲੱਗਿਆ?
ਨਹੀਂ ਜੀ, ਫਿਲਹਾਲ ਤੇ ਮਤਲਬ ਕਿ ਇਹਨਾਂ ਕੋਲ ਚਾਰ ਮੋਬਾਈਲ ਅਸੀਂ ਰਿਕਵਰ ਕੀਤੇ ਆ ਜੀ, ਹੋਰ ਦੌਰਾਨੇ ਪੁੱਛਗਿੱਛ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਡੀਪਲੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ।
ਜਿਹੜੀ ਐਕਟਿਵਾ ਬਰਾਮਦ ਕੀਤੀ ਹੈ, ਉਹ ਵੀ ਇਹਨਾਂ ਦੀ ਸੀ ਚੋਰੀ ਦੀ?
ਹਾਂਜੀ, ਉਹ ਇਹਨਾਂ ਦੀ ਹੈ ਜੀ ਫਿਲਹਾਲ। ਉਹਦੇ ਬਾਰੇ ਅਸੀਂ ਭੁੱਖ ਨਾਲ ਪੜਤਾਲ ਕਰਾਂਗੇ, ਜੇ ਕੋਈ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਪਾਈ ਗਈ ਤਾਂ ਬਣਦਾ ਜੁਰਮ ਉਹਦੇ ਵਿੱਚ ਵੀ ਐਡ ਕੀਤਾ ਜਾਏਗਾ।
ਇਹਨਾਂ ਦੇ ਕੋਈ ਹੋਰ ਵੀ ਸਾਥੀ ਕੋਈ ਹੈਗੇ ਨਾਲ?
ਇਸ ਤੋਂ ਇਲਾਵਾ ਇੱਕ ਹੋਰ ਸਾਥੀ ਇਹ ਦੱਸਦੇ ਆਪਣਾ ਸੁੰਦਰੀ ਸੁੰਦਰੀ, ਉਹਦੀ ਭਾਲ ਜਾਰੀ ਹੈ। ਜਦੋਂ ਉਹਨੂੰ ਮਤਲਬ ਕਿ ਪਤਾ ਲੱਗਾ ਸਾਨੂੰ ਤੇ ਉਹਦੇ ਗ੍ਰਿਫਤਾਰ ਕੀਤਾ ਜਾਏਗਾ ਜੀ।
ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਹੈਗਾ ਜੀ ਕੋਈ?
ਹਾਂਜੀ, ਇਹਦੇ ਵਿੱਚ ਲਵਪ੍ਰੀਤ ਸਿੰਘ ਤੇ ਪਹਿਲਾਂ ਮਕਬੂਲਪੁਰੇ ਥਾਣੇ ਦੇ ਵਿੱਚ ਇੱਕ ਮੁਕੱਦਮਾ ਚੋਰੀ ਦਾ ਦਰਜ ਆ। ਇਸੇ ਤਰ੍ਹਾਂ ਹੀ ਗੁਰਪ੍ਰਤਾਪ ਤੇ ਵੀ ਇੱਕ ਦੋ ਮੁਕੱਦਮੇ ਜਿਹੜੇ ਆ ਚੋਰੀ ਦੇ ਦਰਜ ਆ ਜੀ।
ਸਰ, ਹੋਰ ਕੋਈ ਪੁੱਛਗਿੱਛ ਸਾਹਮਣੇ ਆਈ ਪੁੱਛਗਿੱਛ?
ਇਸ ਤੋਂ ਇਲਾਵਾ ਜੇ ਪੁੱਛਗਿੱਛ ਰਿਮਾਂਡ ਲੈ ਲੈ ਰਹੇ ਹਾਂ ਜੀ, ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਜੀ।
ਓਕੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।